ਸੜਕ ਸੁਰੱਖਿਆ ਹਫ਼ਤਾ, ਪਹਿਲਾਂ ਇਕੱਲਾ ਹਫ਼ਤਾ ਮਨਾਉਂਦੇ ਹੁੰਦੇ ਸੀ। ਕਿਉਂ ਹਫ਼ਤਾ ਕਿਉਂ ਬਈ? ਅਸੀਂ 24 ਘੰਟੇ ਸੜਕਾਂ ਤੇ ਸੁਰੱਖਿਆ ਦੇ ਰਹੇ ਹਾਂ। ਮੇਰੇ ਕੋਲੇ 3 ਮਹੀਨਿਆਂ ਦਾ ਰਿਕਾਰਡ ਆਇਆ ਉਹਨਾਂ ਦਾ, 1 ਫਰਵਰੀ ਤੋਂ ਲੈ ਕੇ ਤੇ ਮਾਰਚ, ਅਪ੍ਰੈਲ, ਮਈ ਤੱਕ। ਪਿਛਲੇ ਸਾਲ ਮਾਰਚ, ਅਪ੍ਰੈਲ, ਮਈ ਤੱਕ 1500 ਤੋਂ ਵੱਧ ਬੰਦਿਆਂ ਦੀ ਮੌਤ ਹੋਈ ਸੀ ਸੜਕ ਤੇ। ਇਸ ਵਾਰ ਐਸਐਸਐਫ ਕਿਉਂਕਿ ਪਹਿਲਾਂ ਪਹੁੰਚ ਜਾਂਦੀ ਹੈ, ਉਹਨਾਂ ਕੋਲੇ ਸਾਰੀਆਂ ਦਵਾਈਆਂ ਨੇ, ਉਹਨਾਂ ਕੋਲੇ ਪੱਟੀਆਂ ਨੇ, ਡਿਟੋਲ ਹੈ, ਉਹਨਾਂ ਕੋਲੇ ਗੈਸ ਕਟਰ ਨੇ, ਕੋਈ ਰੱਬ ਨਾ ਕਰੇ ਐਕਸੀਡੈਂਟ ਹੋਵੇ ਤੇ ਕੱਟ ਕੇ ਤਾਕੀ ਵਗੈਰਾ ਬੰਦਾ ਛੇਤੀ ਕੱਢ ਕੇ ਨਾਲ ਦੀ ਨਾਲ ਹਸਪਤਾਲ ਪਹੁੰਚਾਈਏ। ਇਸ ਵਾਰ ਸਿਰਫ 249 ਮੌਤਾਂ ਨੇ ਵੀਰੋ, 1250 ਬੰਦੇ ਦੀ ਜਾਨ ਬਚਾ ਲਈ ਐਸਐਸਐਫ ਨੇ। ਤੇ ਸੜਕਾਂ ਤੇ ਐਕਸੀਡੈਂਟ ਘਟ ਗਏ ਤੇ ਨਾਲ 18 ਲੱਖ ਰੁਪਏ ਦਾ ਜਿਹੜਾ ਸਮਾਨ ਗੱਡੀਆਂ 'ਚ ਪਿਆ ਹੁੰਦਾ ਐਕਸੀਡੈਂਟ 'ਚ, ਕਿਸੇ ਦੇ ਕੜਾ ਪਾਇਆ ਹੋਇਆ ਹੈ, ਕਿਸੇ ਕੋਲੇ ਕੈਸ਼ ਹੈ ਜਾਂ ਕਿਸੇ ਕੋਲੇ ਕੋਈ ਹੋਰ ਕੀਮਤੀ ਚੀਜ਼ ਹੈ, 18.5 ਲੱਖ ਰੁਪਈਆ ਉਹਦਾ ਵਾਪਸ ਕੀਤਾ ਉਹਦੇ ਵਾਰਸਾਂ ਨੂੰ ਕਿ ਭਾਈ ਤੁਹਾਡੀ ਗੱਡੀ ਦੇ ਵਿੱਚੋਂ ਇਹ ਲੱਭਿਆ, ਪਹਿਲਾਂ ਕੋਈ ਹੋਰ ਹੀ ਲੈ ਜਾਂਦਾ ਹੁੰਦਾ ਸੀ। ਸੋ ਵੀਰੋ, ਮੈਂ ਪੈਸੇ ਤਾਂ ਕਮਾਉਣੇ ਨਹੀਂ, ਮੈਂ ਪੈਸੇ ਕਮਾਉਣ ਵਾਲੇ ਕੰਮ ਤਾਂ ਛੱਡੀ ਫਿਰਦਾ। ਮੈਂ ਕਮਾਉਣੀ ਆ ਹੁਣ ਤਾਂ ਇੱਜ਼ਤ ਹੀ ਕਮਾਉਣੀ ਹੈ। ਔਰ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ, ਪ੍ਰਮਾਤਮਾ ਜਿੰਨੀ ਕੁ ਇੱਜ਼ਤ ਬਖਸ਼ ਦੀਂ ਇਹਦੇ ਤੋਂ ਘਟਾਈਂ ਨਾ, ਭਾਵੇਂ ਵਧਾਈਂ ਨਾ, ਪਰ ਇੰਨੀ ਕੁ ਰਹਿਣ ਦੀਂ ਕਿ ਲੋਕਾਂ ਦੇ ਕੰਮ ਆਉਂਦੇ ਰਹੀਏ। ਮੇਰੇ ਦਸਤਖਤ ਕਰਨ ਨਾਲ, ਮੇਰੇ ਸਾਈਨ ਕਰਨ ਨਾਲ ਕਿਸੇ ਘਰ ਦਾ ਚੁੱਲ੍ਹਾ ਬਲੇ, ਕਿਸੇ ਦੀ ਕਬੀਲਦਾਰੀ ਲੀਹ ਤੇ ਚੜ੍ਹੇ। ਅਸੀਂ ਲੋਕਾਂ ਨੂੰ ਡਰਾਉਂਦੇ ਨਹੀਂ, ਨਾ ਹੀ ਫੈਕਟਰੀਆਂ ਵਾਲਿਆਂ ਤੋਂ ਹਿੱਸੇ ਮੰਗਦੇ ਹਾਂ, ਨਾ ਹੀ ਅਸੀਂ ਕੋਈ ਇਸ ਤਰ੍ਹਾਂ ਦੀ ਗੱਲ ਕਰਦੇ ਹਾਂ ਜਿਹਦੇ ਨਾਲ ਪੰਜਾਬ ਦਾ ਨੁਕਸਾਨ ਹੁੰਦਾ ਹੋਵੇ। ਅਗਲੀ ਗੱਲ ਗੌਰ ਨਾਲ ਸੁਣਨ ਵਾਲੀ ਹੈ। ਜਦੋਂ ਨਹਿਰੀ ਪਾਣੀ ਖੇਤਾਂ 'ਚ ਪਹੁੰਚ ਰਿਹਾ ਹੈ, ਜਦੋਂ ਹੁਣ ਇਹ ਵੱਧ ਗਿਆ, 70% ਦੇ ਨੇੜੇ ਹੋ ਗਿਆ, ਤਾਂ ਸਾਡਾ ਐਸੇ ਅਕਤੂਬਰ 'ਚ ਹੀ ਸਾਡਾ 6, 6.5 ਲੱਖ ਟਿਊਬਵੈੱਲ ਬੰਦ ਹੋ ਜਾਊਗਾ। ਹੁਣ 14 ਲੱਖ ਟਿਊਬਵੈੱਲ ਨੇ, 6.5 ਲੱਖ ਟਿਊਬਵੈੱਲ ਬੰਦ ਹੋ ਜਾਣਗੇ। ਉਹਦੇ ਨਾਲ ਜਿਹੜੀ ਬਿਜਲੀ ਦੀ subsidy ਦਿੰਦੇ ਆ, ਲਗਭਗ 6000 ਕਰੋੜ ਤੋਂ ਵੱਧ ਉਹ subsidy ਬਚ ਜੂਗੀ। ਉਹ ਬਚ ਕੇ ਕੀ ਕਰੂੰਗਾ ਮੈਂ ਉਹਦਾ? ਉਹਦੇ 'ਚੋਂ ਮੈਂ ਲਾ ਕੇ ਹਿਸਾਬ ਰੱਖਿਆ ਹੋਇਆ ਪੂਰਾ, ਪੂਰਾ ਲਿਖੀ ਬੈਠਾ ਕਿ ਜਿਹੜਾ 5200 ਤੇ 5500 ਕਰੋੜ ਦੇ ਨੇੜੇ ਖਰਚਾ ਆਊਗਾ, ਬਚੂਗਾ 6000, 52, 5500 ਕਰੋੜ ਰੁਪਇਆ ਖਰਚਾ ਆਊਗਾ। ਉਹਦੇ ਨਾਲ ਸਭ ਤੋਂ ਪਹਿਲਾਂ ਸਾਡੀਆਂ ਮਾਵਾਂ ਭੈਣਾਂ ਨੂੰ ਜਿਹੜਾ 1000 ਰੁਪਏ ਵਾਲੀ ਗਾਰੰਟੀ ਆ, ਉਹ ਪੂਰੀ ਕਰੂੰਗਾ ਮੈਂ। ਕਿਉਂਕਿ ਅਸੀਂ ਉਹ ਗੱਲ ਕਹਿੰਦੇ ਹੀ ਨਹੀਂ ਜਿਹੜੀ ਕਰ ਨਾ ਸਕਦੇ ਹੋਈਏ। ਜੇ ਮੈਂ ਵੈਸੇ ਹੀ ਸ਼ੁਰੂ ਕਰਨੀ ਹੁੰਦੀ ਸਕੀਮ, ਵੋਟਾਂ ਤੋਂ 2 ਮਹੀਨੇ ਪਹਿਲਾਂ ਸ਼ੁਰੂ ਕਰ ਦਿੰਦੇ, ਵੋਟਾਂ ਤੋਂ ਬਾਅਦ ਬੰਦ ਕਰ ਦਿੰਦੇ। ਨਾ, ਜਿੱਦੇ ਸਕੀਮ ਚੱਲੂਗੀ, ਫਿਰ ਸਾਰੀ ਜ਼ਿੰਦਗੀ ਇਹ ਸਕੀਮ ਲਾਗੂ ਰਹੂਗੀ, ਵਿੱਚੋਂ ਹਟਣੀ ਨਹੀਂ।